ਕਿ ਤਕੜੇ ਦਾ ਸੱਤੀ ਵੀ ਹੀ ਸੌ ਹੁੰਦਾ, ਅੰਨਾ ਵੰਡੇ ਰਿਉੜੀਆਂ ਤੇ ਮੁੜ ਮੁੜ ਆਪਣਿਆਂ ਨੂੰ। ਇਹ ਇੱਥੇ ਚੱਲਦਾ ਆਉਂਦਾ। ਇੱਥੇ ਬੜੀਆਂ ਸਰਕਾਰਾਂ ਆਈਆਂ ਜਿਨ੍ਹਾਂ ਨੇ ਦਾਅਵੇ ਕੀਤੇ, ਅਸੀਂ ਅਸੀਂ ਇਨਕਲਾਬ ਕਰ ਦੇਣਾ, ਅਸੀਂ ਬਦਲਾਅ ਕਰ ਦੇਣਾ, ਅਸੀਂ ਸਿਸਟਮ ਬਦਲ ਦੇਣਾ, ਰਾਜ ਬਦਲ ਦਿਆਂਗੇ, ਸਮਾਜ ਬਦਲ ਦਿਆਂਗੇ। ਬੜੇ ਨਾਅਰੇ ਲਾਏ ਗਏ, ਪਰ ਕੀ ਬਦਲਿਆ? ਉਹੀ ਹਾਲਾਤ ਰਹੇ, ਆਪਣੇ ਲਈ ਪੋਲੇ ਤੇ ਦੂਜਿਆਂ ਲਈ ਠੋਲੇ। ਇਹੀ ਹਾਲਾਤ ਰਹੇ ਨੇ ਤੇ ਅੱਜ ਵੀ ਉਹੀ ਨੇ। ਤੁਸੀਂ ਦੇਖੋ, ਸਾਰੀਆਂ ਸਰਕਾਰਾਂ ਵੇਲੇ ਇੰਜ ਹੁੰਦਾ ਰਿਹਾ, ਆਪਣਿਆਂ ਨੂੰ ਬਚਾਇਆ ਜਾਂਦਾ ਰਿਹਾ, ਦੂਜਿਆਂ ਨੂੰ ਫਸਾਇਆ ਜਾਂਦਾ ਰਿਹਾ। ਇਸੇ ਤਰ੍ਹਾਂ ਕੋਈ ਪਹਿਲਾ ਮਾਮਲਾ ਨਹੀਂ। ਭਗਵੰਤ ਮਾਨ ਸਰਕਾਰ ਦੇ ਵਿੱਚ ਇੱਕ ਜਿਹੜਾ ਪਹਿਲਾ ਸਿਹਤ ਮੰਤਰੀ ਬਣਾਇਆ ਸੀਗਾ ਵਿਜੇ ਸਿੰਗਲਾ, ਭਗਵੰਤ ਮਾਨ ਸਾਹਿਬ ਨੇ ਹੀ ਉਹਦਾ ਮੁੱਦਾ ਚੁੱਕਿਆ ਸੀ ਵੀ ਮੇਰੇ ਕੋਲ ਸਬੂਤ ਆਏ ਨੇ ਵੀ ਇਹਨੇ ਬਹੁਤ ਵੱਡਾ ਭ੍ਰਿਸ਼ਟਾਚਾਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਸੀ ਵੀਡੀਓ 'ਚ ਵੀ ਮੇਰੇ ਕੋਲ ਉਹ ਮੰਨ ਗਿਆ, ਇਸ ਕਰਕੇ ਕਾਰਵਾਈ ਕਰ ਰਹੇ ਹਾਂ। ਪਰ ਜਦੋਂ ਉਹਦੇ ਤੇ ਕੇਸ ਚਲਾਇਆ ਅਦਾਲਤ ਦੇ ਵਿੱਚ, ਤਾਂ ਪੁਲਿਸ ਨੇ ਪਿਛਲੇ ਮਹੀਨੇ ਅਦਾਲਤ ਦੇ ਵਿੱਚ ਕਲੀਨ ਚਿੱਟ ਦੇਤੀ, ਇੱਕ ਹਿਸਾਬ ਨਾਲ ਕਲੋਜ਼ਰ ਰਿਪੋਰਟ ਦੇਤੀ ਵੀ ਸਾਨੂੰ ਇਸ ਕੇਸ ਦੇ ਵਿੱਚ ਕੋਈ ਗਵਾਹ, ਕੋਈ ਤੱਥ ਸਬੂਤ ਨਹੀਂ ਮਿਲਿਆ, ਇਸ ਕਰਕੇ ਕੇਸ ਬੰਦ ਕਰ ਦਿੱਤਾ।